ਵੱਡੀ ਦਰਦਨਾਕ ਘਟਨਾ ਨਾਲ ਕੰਬ ਉੱਠਿਆ ਪੰਜਾਬ।
ਇੱਕ ਲੜਕੇ ਦਾ ਧੜ ਅਲੱਗ ਹੋ ਗਿਆ ਸੀ, ਲੜਕੀ ਦਾ ਧੜ ਅਹ, ਪੇਟ 'ਚ ਅਲੱਗ ਹੋ ਗਿਆ।
ਅੱਛਾ ਜੀ।
ਦਰਦਨਾਕ ਹਾਦਸੇ 'ਚ ਪੰਜ ਮੁੰਡੇ ਕੁੜੀਆਂ ਦੀ ਮੌਤ।
ਦੋ ਤਿੰਨ ਬੱਚੇ ਸੀਗੇ, ਦੋ ਬੱਚੀਆਂ ਸੀਗੀਆਂ।
ਹੂੰ।
ਪਛਾਣ ਲੜਕਿਆਂ ਦੀ ਹੋ ਗਈ ਆ, ਲੜ- ਲੜਕੀਆਂ ਬਾਰੇ ਹਲੇ ਪੁੱਛ ਪੜਤਾਲ ਕਰ ਰਹੇ ਆ।
ਤੇ ਕੁੜੀਆਂ ਕਿੱਥੋਂ ਦੀਆਂ ਨੇ ਜੀ?
ਦੋ ਕੁੜੀਆਂ ਤੇ ਤਿੰਨ ਨੌਜਵਾਨ ਸਨ ਕਾਰ 'ਚ ਸਵਾਰ।
ਧੜ ਅੱਡ ਹੋ ਗਏ, ਬਾਹਾਂ ਅੱਡ ਹੋ ਗਈਆਂ, ਲੱਤਾਂ ਅੱਡ ਹੋ ਗਈਆਂ। ਤੁਸੀਂ ਆਪ ਦੇਖੋ, ਗੱਡੀ ਦੀ ਕੰਡੀਸ਼ਨ ਦੇਖੋ, ਗੱਡੀ ਦੇ ਅੰਦਰ ਦੇਖ ਕੇ ਤਾਂ ਲੱਗਦਾ ਨਹੀਂਗਾ ਵੀ ਇੰਨਾ ਕੁਝ ਹੋਇਆ ਹੋਊਗਾ।
ਵੀਹ ਤੋਂ ਪੱਚੀ ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ ਮ੍ਰਿਤਕਾਂ ਦੀ ਉਮਰ।
ਟੋਲ ਪਲਾਜ਼ਾ ਜਦੋਂ ਪਾਰ ਕਰਦੇ ਆ, ਉਹ ਪਰਲੇ ਪਾਸੇ ਪੁਲ ਦੇ ਡਿਵਾਈਡਰ ਨਾਲ ਟਕਰਾਈ ਹੋਈ ਸੀ।
ਜੀ ਜੀ
ਜੀ ਹਾਂ, ਪੰਜਾਬ 'ਚ ਇੱਕ ਬੇਹੱਦ ਦਰਦਨਾਕ ਘਟਨਾ ਵਾਪਰੀ ਹੈ। ਇੱਕ ਵੱਡਾ ਸੜਕ ਹਾਦਸਾ ਹੋਇਆ ਹੈ। ਇਸ ਹਾਦਸੇ 'ਚ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਸਾਰੇ ਮ੍ਰਿਤਕ ਕਾਰ 'ਚ ਸਵਾਰ ਸਨ। ਇਸ ਦੌਰਾਨ ਇਹਨਾਂ ਦੀ ਗੱਡੀ ਲਾਡੋਵਾਲ ਟੋਲ ਪਲਾਜ਼ਾ ਦੇ ਕੋਲ ਡਿਵਾਈਡਰ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਕਾਰ ਦੇ ਪਰਖੱਚੇ ਉੱਡ ਗਏ। ਇਸ ਦਰਦਨਾਕ ਘਟਨਾ 'ਚ ਪੰਜੇ ਕਾਰ ਸਵਾਰਾਂ ਦੀ ਮੌਤ ਹੋ ਚੁੱਕੀ ਹੈ। ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਅਹਿਮ ਬਿਆਨ ਸਾਹਮਣੇ ਆਇਆ। ਆਖਰ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਰਾਤ ਟੋਲ ਪਲਾਜ਼ੇ ਤੋਂ ਐਕਸੀਡੈਂਟ ਤੋਂ ਸੰਬੰਧੀ ਇੱਕ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਗਏ ਹਾਂ।
ਜੀ
ਮੌਕੇ ਤੇ ਜਾ ਕੇ ਦੇਖਿਆ ਤਾਂ ਕਿ ਕਾਰ ਨੰਬਰ ਪੀ ਵੀ ਦਸ ਬੀ ਐਚ ਛਿਆਲੀ ਉੱਨੀ ਐਕਸੀਡੈਂਟ ਦੌਰਾਨ ਟੋਲ ਪਲਾਜ਼ਾ ਜਦੋਂ ਪਾਰ ਕਰਦੇ ਆ, ਉਹ ਪਰਲੇ ਪਾਸੇ ਪੁਲ ਦੇ ਡਿਵਾਈਡਰ ਨਾਲ ਟਕਰਾਈ ਹੋਈ ਸੀ, ਜਿਸ ਦੇ ਵਿੱਚ ਪਤਾ ਨਹੀਂ ਸੀ ਲੱਗ ਰਿਹਾ ਕਿੰਨੇ ਬੰਦੇ ਆ।
ਜੀ ਜੀ ਜੀ।
ਛਾਣਬੀਣ ਕਰਨ ਤੇ ਪਤਾ ਲੱਗਿਆ ਵੀ ਦੋ ਤਿੰਨ ਬੱਚੇ ਸੀਗੇ, ਦੋ ਬੱਚੀਆਂ ਸੀਗੀਆਂ।
ਹੂੰ। ਕਿੰਨੀ ਉਮਰ ਕਿੰਨੀ ਸੀ ਇਹਨਾਂ ਦੀ?
ਇਹਨਾਂ ਦੀ ਬੱਚਿਆਂ ਦੀ ਬਾਈ ਤੇਈ ਸਾਲ ਦੀ।
ਤੇ ਕੁੜੀਆਂ ਦੀ ਜੀ?
ਪਛਾਣ ਲੜਕਿਆਂ ਦੀ ਹੋ ਗਈ ਆ, ਲੜ- ਲੜਕੀਆਂ ਬਾਰੇ ਹਲੇ ਪੁੱਛ ਪੜਤਾਲ ਕਰ ਰਹੇ ਆ, ਇਹਨਾਂ ਨੂੰ ਕੋਈ ਪਤਾ ਨਹੀਂ ਹਲੇ।
ਤੇ ਕੁੜੀਆਂ ਕਿੱਥੋਂ ਦੀਆਂ ਨੇ ਜੀ? ਪਰਿਵਾਰਕ ਮੈਂਬਰਾਂ ਤੋਂ ਇਹ ਪਤਾ ਲੱਗ ਪਾਇਆ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਜਗਰਾਉਂ ਦਾ ਪਰਿਵਾਰ ਸੀ। ਇੱਕ ਲੜਕਾ ਘਰੋਂ ਇਕੱਲਾ ਹੀ ਆਇਆ ਸੀ, ਇਕੱਲਾ ਹੀ ਆਇਆ ਤੇ ਰਸਤੇ 'ਚ ਉਹ ਇਹਦੇ ਨਾਲ ਬੈਠੇ ਆ ਕਿਤੇ ਇੱਧਰਲੇ ਪਾਸੇ ਕਿਵੇਂ ਆਏ, ਕੱਪੜੇ ਲੈਣ ਆਏ ਸੀ ਬੱਚੇ ਭਰਾ ਵਾਸਤੇ।
ਜੀ ਜੀ। ਕੋਈ ਸੀਸੀਟੀਵੀ ਖੋਲ੍ਹ ਜਾ ਰਹੀ ਨੇੜੇ ਤੇੜੇ ਕੋਈ ਸੀਸੀਟੀਵੀ ਪਤਾ ਲੱਗ ਪਾ ਰਿਹਾ ਜੀ?
ਹਾਂਜੀ ਹਾਂਜੀ, ਟੋਲ ਪਲਾਜ਼ੇ ਤੋਂ ਪਤਾ ਕਰ ਰਹੇ ਹਾਂ ਜੀ।
ਇਹ ਪੰਜਾਂ ਦੀ ਮੌਤ ਹੋ ਗਈ ਐਕਸੀਡੈਂਟ 'ਚ?
ਪੰਜਾਂ ਦੀ ਮੌਤ ਹੋ ਗਈ।
ਕੋਈ ਡਰਿੰਕ ਡਰੂੰਕ ਵੀ ਕੀਤੀ ਇਹਨਾਂ ਨੇ? ਕੋਈ ਡਰਿੰਕ ਡਰੂੰਕ ਕੀਤੀ?
ਨਹੀਂ ਜੀ,
ਸੜਕੀ ਹਾਦਸਾ ਹੀ ਹੈ ਕਿ ਜਾਂ ਕੇ
ਨਹੀਂ ਨਹੀਂ, ਸੜਕੀ ਸੜਕੀ ਹਾਦਸਾ ਜੀ, ਡਿਵਾਈਡਰ ਨਾਲ ਟਕਰਾ ਗਈ ਉਹ।
लड़कियों की उम्र कितनी?
ਉਹਨਾਂ ਦੀ ਵੀ ਸਤਾਰਾਂ ਤੋਂ ਅਠਾਰਾਂ ਵੀਹ ਦੇ ਵਿੱਚ ਵਿੱਚ।
ਅੱਛਾ, ਕਹਿੰਦੇ ਕੋਈ ਡੈੱਡ ਬੋਡੀਆਂ ਵੱਢੀਆਂ ਵੀ ਪਈਆਂ ਸੀ ਜਾਂ ਕੱਟ ਵੱਢ ਕਿੱਦਾਂ ਸੀ ਇਹ?
ਇੱਕ ਲੜਕੇ ਦਾ ਧੜ ਅਲੱਗ ਹੋ ਗਿਆ ਸੀ, ਲੜਕੀ ਦਾ ਧੜ ਭੀੜ 'ਚ ਲੱਗ ਹੋ ਗਏ।
ਅੱਛਾ ਜੀ।
ਜੀ। ਤੇ ਹੋਰ ਬਾਕੀ ਤਿੰਨ?
ਹਾਂਜੀ, ਉਹਨਾਂ ਨੂੰ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਅਸੀਂ ਸਿਵਲ ਹਸਪਤਾਲ ਡੈੱਡ ਬੋਡੀਆਂ ਰੱਖਤੀਆਂ।
ਅੱਛਾ ਸਰ, ਪਰਿ- ਪਰਿਵਾਰ ਨੂੰ ਥੋੜੀ ਸ਼ੰਕਾ, ਉਹ ਕਹਿੰਦੇ ਕੁਝ ਘਟਨਾ ਨੂੰ ਅੰਜਾਮ ਵੀ ਦਿੱਤਾ ਹੋ ਸਕਦਾ, ਕੋਈ ਜਾਂਚ ਹੋਈ ਕੋਈ
ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ। ਲੜਕਾ ਪਰਿਵਾਰ ਸਾਰੇ ਸਭ ਮੇਰੇ ਨਾਲ।
ਇਸ ਘਟਨਾ ਤੇ ਕਈ ਤਰ੍ਹਾਂ ਦੇ ਖਦਸ਼ੇ ਵੀ ਜਤਾਏ ਜਾ ਰਹੇ ਨੇ ਕਿ ਮੌਤ ਪਿੱਛੇ ਦੀ ਵਜ੍ਹਾ ਕੋਈ ਹੋਰ ਵੀ ਹੋ ਸਕਦੀ ਹੈ। ਆਖਰ ਇਹ ਕੌਣ ਸਨ, ਕਿੱਥੋਂ ਆਏ ਤੇ ਕਿਵੇਂ ਘਟਨਾ ਵਾਪਰੀ, ਇਸ ਨੂੰ ਲੈ ਕੇ ਪਿੰਡ ਵਾਸੀਆਂ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਹੈ।
ਸਰ ਦੇਖੋ, ਦੇਖਣ ਨੂੰ ਤਾਂ ਲੱਗ ਰਿਹਾ ਵੀ ਇਕੱਲਾ ਐਕਸੀਡੈਂਟ ਨਹੀਂ ਹੈਗਾ ਇਹ, ਜਿਹੜੇ ਹਿਸਾਬ ਨਾਲ, ਕਿਉਂਕਿ ਪਿਛਲੇ ਸ਼ੀਸ਼ੇ ਤੋਂ ਪੰਜ ਬੋਡੀਆਂ ਨਹੀਂ ਬਾਹਰ ਆ ਸਕਦੀਆਂ, ਠੀਕ ਹੈ ਨਾ? ਸਾਰੀਆਂ ਬੋਡੀਆਂ ਬਾਹਰ ਨੀਚੋਂ ਮਿਲੀਆਂ, ਪੁਲ ਤੋਂ ਨੀਚੇ ਮਿਲੀਆਂ। ਪੰਜ ਬੋਡੀਆਂ ਬੈਕ ਵਾਲੇ ਸ਼ੀਸ਼ੇ ਤੋਂ ਬਾਹਰ ਨਹੀਂ ਆ ਸਕਦੀਆਂ, ਇੰਪੋਸੀਬਲ ਆ।
ਤੇ ਗੱਡੀ ਮਿਲੀ ਸੀਗੀ, ਉਹ ਜਗ੍ਹਾ ਕਿਸ ਤਰ੍ਹਾਂ ਦੀ?
ਅਸੀਂ ਤਾਂ ਅੱਜ ਸਵੇਰੇ ਆ ਕੇ ਹੁਣ ਦੇਖੀ ਹੈ ਨਾ ਗੱਡੀ, ਸਵੇਰੇ ਆ ਕੇ ਦੇਖੀਏ, ਰਾਤ ਹੋਇਆ ਐਕਸੀਡੈਂਟ।
आपको क्या लगता है, क्या हो सकता है इसमें?
ਸਾਨੂੰ ਏਦਾਂ ਲੱਗਦਾ ਵੀ ਜਿਵੇਂ ਉਹ ਗੱਡੀ 'ਚ ਉਤਰੇ ਹੋਣਗੇ, ਚਲੋ ਗੱਡੀ ਵੱਜੀ ਹੋਊਗੀ, ਠੀਕ ਹੋਣਗੇ, ਉੱਤਰ ਕੇ ਉਹਨਾਂ ਨੇ ਮਾੜਾ ਮੋਟਾ ਸਾਈਡ ਲੈਣ ਦੀ ਜਾਂ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੋਊਗੀ। ਪਿੱਛੋਂ ਕੋਈ ਗੱਡੀ ਵੀ ਆ ਸਕਦੀ ਹੈ ਜਿਹਨੇ ਠੋਕ ਤੇ ਉਹ ਠੋਕ ਕੇ ਪੁਲ ਤੋਂ ਨੀਚੇ ਜਾ ਡਿੱਗੇ ਆ, ਧੜ ਅੱਡ ਹੋ ਗਏ, ਬਾਹਾਂ ਅੱਡ ਹੋ ਗਈਆਂ, ਲੱਤਾਂ ਅੱਡ ਹੋ ਗਈਆਂ। ਤੁਸੀਂ ਆਪ ਦੇਖੋ, ਗੱਡੀ ਦੀ ਕੰਡੀਸ਼ਨ ਦੇਖੋ, ਗੱਡੀ ਦੇ ਅੰਦਰ ਦੇਖ ਕੇ ਤਾਂ ਲੱਗਦਾ ਨਹੀਂ ਗਾ ਵੀ ਇੰਨਾ ਕੁਝ ਹੋਇਆ ਹੋਊਗਾ।
ਇਹ ਜਿਹੜੀ ਘਟਨਾ ਹੋਈ ਹੈ ਜੀ, ਘਰੋਂ ਤਾਂ ਬੱਚੇ ਇਹੀ ਕਹਿ ਕੇ ਆਏ ਸੀ ਵੀ ਅਸੀਂ ਜੀ ਲੁਧਿਆਣੇ ਚੱਲੇ ਆ ਵੀ ਕੱਪੜੇ ਵਗੈਰਾ ਲੈਣ, ਔਰ ਘਰੇ ਕਹਿ ਕੇ ਵੀ ਆਏ ਆਪਣੇ ਫਾਦਰ ਸਾਹਿਬ ਨੂੰ।
कितने बजे निकले थे सवेरे घर?
ਅਹ ਤਕਰੀਬਨ ਸ਼ਾਮ ਨੂੰ ਇਹ ਨਿਕਲਿਆ ਜੀ ਸਾਢੇ ਅੱਠ ਵਜੇ।
रात को?
ਜੀ।
अच्छा, तो ये तीनों इकट्ठे निकले थे वहाँ से?
तीनों ਇਕੱਠੇ ਨੇ।
ये काम क्या करते हैं? नाम, थोड़ा नाम और काम बता दो, क्या क्या।
ਇੱਕ ਦਾ ਨਾਮ, ਮੁੰਡੇ ਦਾ ਨਾਮ ਸੁੱਖਾ ਜੀ, ਇੱਕ ਦਾ ਨਾਮ ਵੀਰੂ ਆ ਔਰ ਤੀਜੇ ਦਾ ਨਾਮ ਕੀ ਸੀ ਬੇਟਾ? ਸਿਮਰਨ।
क्या काम करते हैं?
काम अलग अलग ही करते हैं। एक तो कपड़े की दुकान पे करता है, एक ਜੇ ਡੀਜੇ ਡੂਜੇ ਕਲਚਰ ਵਾਲਿਆਂ ਨਾਲ, ਦੂਜਾ ਮੁੰਡਾ ਹੀ ਕਰਦਾ ਪੁੱਤ, ਉਹਦੇ ਬਾਰੇ ਨਹੀਂ ਜਾਣਕਾਰੀ।
तो जो लड़कियां थी, उसके बारे में पता लगा कि?
ਨਹੀਂ, ਉਹਦੇ ਬਾਰੇ ਕੋਈ ਸਾਨੂੰ ਜਾਣਕਾਰੀ ਨਹੀਂ ਹੈਗੀ ਵੀ ਕਿੱਥੋਂ ਦੇ ਹੈਗੇ ਆ ਉਹ, ਕਿੱਥੋਂ ਦੇ ਨਹੀਂ।
ਇਸ ਘਟਨਾ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕਿਸੇ ਵੱਲੋਂ ਇਸ ਮੰਦਭਾਗੀ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ। jagbani ਟੀਵੀ ਲਈ ਰਜੇਸ਼ ਗੌਤਮ ਦੀ ਰਿਪੋਰਟ।